ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਮੇਰੇ YouTube channel ਤੇ Facebook page ਪੰਜਾਬੀ ਵਾਲੇ ਭੈਣ ਜੀ ਤੇ ਤੁਹਾਡਾ ਸਾਰਿਆਂ ਦਾ। ਇਸ ਚੈਨਲ ਤੇ ਮੈਂ ਤੁਹਾਨੂੰ ਜਨਰਲ ਨੌਲੇਜ, ਸਿਵਿਕਸ, ਹਿਸਟਰੀ ਤੇ ਪੰਜਾਬੀ ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਦੇ ਰਹੀ ਹਾਂ। ਅੱਜ ਦੀ ਵੀਡੀਓ ਪੰਜਾਬੀ Aadhunik Kaav ਤੇ ਅੱਜ ਦਾ ਕਵੀ ਹੈ ਪ੍ਰੀਤਮ ਸਿੰਘ ਸਫ਼ੀਰ, ਜਿਨ੍ਹਾਂ ਦਾ ਜੀਵਨ ਕਾਲ ਉੱਨੀ ਸੌ ਸੋਲਾਂ ਤੋਂ ਉੱਨੀ ਸੌ ਨੜਿਨਵੇਂ ਈਸਵੀ ਤੱਕ ਦਾ ਹੈ। ਤੇ ਪ੍ਰਸ਼ਨ ਹੈ ਸਾਡਾ, ਕਿਸ ਦੌਰ ਦੇ ਕਵੀ ਸਨ ਪ੍ਰੀਤਮ ਸਿੰਘ ਸਫ਼ੀਰ? ਇਹ video master cadre, U G C, all government job exam ਦੇ ਵਿਦਿਆਰਥੀਆਂ ਲਈ ਬੜੀ ਲਾਹੇਵੰਦ ਹੈ। ਸੋ ਆਓ ਜਾਣਦੇ ਹਾਂ ਪ੍ਰੀਤਮ ਸਿੰਘ ਸਫ਼ੀਰ, ਜਿਨ੍ਹਾਂ ਦਾ ਜਨਮ ਚੌਦਾਂ ਅਪ੍ਰੈਲ ਉੱਨੀ ਸੌ ਸੋਲਾਂ ਈਸਵੀ ਨੂੰ ਹੋਇਆ। ਜਨਮ ਸਥਾਨ ਉਹਨਾਂ ਦਾ ਸੀ ਪਿੰਡ ਮਲਕਪੁਰ, ਜ਼ਿਲ੍ਹਾ ਰਾਵਲਪਿੰਡੀ। ਜਨਮ ਚੌਦਾਂ ਅਪ੍ਰੈਲ ਉੱਨੀ ਸੌ ਸੋਲਾਂ ਈਸਵੀ ਨੂੰ, ਜਨਮ ਸਥਾਨ ਪਿੰਡ ਮਲਕਪੁਰ, ਜ਼ਿਲ੍ਹਾ ਰਾਵਲਪਿੰਡੀ, ਭਾਵ ਪਾਕਿਸਤਾਨ ਲਹਿੰਦੇ ਪੰਜਾਬ ਦੇ ਨਾਲ ਪ੍ਰੀਤਮ ਸਿੰਘ ਸਫ਼ੀਰ ਦਾ ਜੋ ਸੰਬੰਧ ਸੀ। ਪ੍ਰੀਤਮ ਸਿੰਘ ਸਫ਼ੀਰ ਦੇ ਪਿਤਾ ਜੀ ਦਾ ਨਾਂ ਸਰਦਾਰ ਮਹਿਤਾਬ ਸਿੰਘ, ਮਾਤਾ ਜੀ ਦਾ ਨਾਂ ਸ਼੍ਰੀਮਤੀ ਤੇਜਵੰਤ ਕੌਰ ਸੀ। ਜਨਮ, ਜਨਮ ਸਥਾਨ, ਮਾਤਾ ਦਾ ਨਾਂ, ਪਿਤਾ ਦਾ ਨਾਂ, ਇਹ ਪ੍ਰਸ਼ਨ ਬੜੀ ਵਾਰ ਮਾਸਟਰ ਕੈਡਰ ਦੇ ਐਗਜ਼ਾਮ ਵਿੱਚ ਪੁੱਛੇ ਜਾਂਦੇ ਹਨ। ਸੋ ਇਹ ਪ੍ਰਸ਼ਨ ਇੰਪੋਰਟੈਂਟ ਹਨ ਜੀ। ਪਿਤਾ ਜੀ ਦਾ ਨਾਂ ਸਰਦਾਰ ਮਹਿਤਾਬ ਸਿੰਘ, ਮਾਤਾ ਜੀ ਦਾ ਨਾਂ ਸ਼੍ਰੀਮਤੀ ਤੇਜਵੰਤ ਕੌਰ। ਸਿੱਖਿਆ, ਹੁਣ ਇਹ ਕਿੰਨੇ ਪੜ੍ਹੇ ਲਿਖੇ ਸਨ? ਐਲ ਐਲ ਬੀ ਸਨ, ਵਕਾਲਤ ਕੀਤੀ ਹੋਈ ਸੀ ਤੇ ਨੌਕਰੀ ਇਹਨਾਂ ਨੇ ਕਿੱਥੇ ਕੀਤੀ ਹੈ? ਦਿੱਲੀ ਹਾਈ ਕੋਰਟ ਦੇ ਜੱਜ ਨਿਯੁਕਤ ਹੋਏ ਉੱਨੀ ਸੌ ਉਣੱਤਰ ਈਸਵੀ ਵਿੱਚ, ਵਕਾਲਤ ਕੀਤੀ ਇਹਨਾਂ ਨੇ। ਇਸ ਤੋਂ ਇਲਾਵਾ ਇਹ ਦਿੱਲੀ ਹਾਈ ਕੋਰਟ ਦੇ ਜੱਜ ਨਿਯੁਕਤ ਹੋਏ ਉੱਨੀ ਸੌ ਉਣੱਤਰ ਈਸਵੀ ਵਿੱਚ। ਪ੍ਰੀਤਮ ਸਿੰਘ ਸਫ਼ੀਰ, ਜਿਨ੍ਹਾਂ ਦਾ ਜਨਮ ਚੌਦਾਂ ਅਪ੍ਰੈਲ ਉੱਨੀ ਸੌ ਸੋਲਾਂ ਈਸਵੀ ਨੂੰ ਹੋਇਆ, ਉਹਨਾਂ ਨੇ ਐਲ ਐਲ ਬੀ ਕੀਤੀ ਹੋਈ ਸੀ, ਦਿੱਲੀ ਹਾਈ ਕੋਰਟ ਤੋਂ ਜੱਜ ਸਨ ਉਹ। ਇਹਨਾਂ ਦੇ ਕਾਵਿ ਸੰਗ੍ਰਹਿਾਂ ਦੀ ਗੱਲ ਕਰੀਏ ਤਾਂ ਕੱਤਕ ਕੂੰਜਾਂ ਉੱਨੀ ਸੌ ਇਕਤਾਲੀ ਈਸਵੀ, ਪਾਪ ਦੇ ਸੋਲੇ ਉੱਨੀ ਸੌ ਤਰਤਾਲੀ ਈਸਵੀ, ਰਕਤ ਬੂੰਦਾਂ ਉੱਨੀ ਸੌ ਛਿਆਲੀ ਈਸਵੀ, ਰਾਗ ਰਿਸ਼ਮਾ ਉੱਨੀ ਸੌ ਛਿਆਲੀ ਈਸਵੀ। ਤਾਂ ਇਹਨਾਂ ਦਾ ਪਹਿਲਾ ਜੋ ਕਾਵਿ ਸੰਗ੍ਰਹਿ ਹੈ ਉਹ ਹੈ ਜੀ ਕੱਤਕ ਕੂੰਜਾਂ। ਕੱਤਕ ਕੂੰਜਾਂ ਕਦੋਂ ਛਪਿਆ ਜੀ? ਉੱਨੀ ਸੌ ਇਕਤਾਲੀ ਈਸਵੀ ਵਿੱਚ। ਪਹਿਲਾ ਕਾਵਿ ਸੰਗ੍ਰਹਿ ਤੇ ਆਖਰੀ ਕਾਵਿ ਸੰਗ੍ਰਹਿ ਇਹ ਬੜੇ ਇੰਪੋਰਟੈਂਟ ਨੇ। ਉੱਨੀ ਸੌ ਛਿਆਲੀ ਚ ਉਹਨਾਂ ਨੇ ਦੋ ਕਾਵਿ ਸੰਗ੍ਰਹਿ ਪ੍ਰਕਾਸ਼ਿਤ ਕੀਤੇ, ਰਕਤ ਬੂੰਦਾਂ ਤੇ ਰਾਗ ਰਿਸ਼ਮਾ। ਸੋ ਇਹਨਾਂ ਨੂੰ ਯਾਦ ਕਰਨ ਦੇ ਲਈ ਇੱਕ ਪਾਸੇ ਸੰਨ ਤੇ ਇੱਕ ਪਾਸੇ ਬੁੱਕ ਦਾ ਨਾਮ ਲਿਖ ਕੇ ਯਾਦ ਕਰੋ, ਸੰਨ ਜ਼ਰੂਰ ਆਉਂਦੇ ਹਨ।
ਆਦਿ ਜੁਗਾਦ ਉੱਨੀ ਸੌ ਅਠਵੰਜਾ ਈਸਵੀ, ਸਰਬ ਕਲਾ ਉੱਨੀ ਸੌ ਛਿਆਹਠ ਈਸਵੀ, ਗੁਰੂ ਗੋਬਿੰਦ ਉੱਨੀ ਸੌ ਛਿਆਹਠ ਈਸਵੀ, ਅਨੇਕ ਬਸਥਾਰ ਉੱਨੀ ਸੌ ਇਕਿਆਸੀ ਈਸਵੀ, ਸੰਯੋਗ ਵਿਯੋਗ ਉੱਨੀ ਸੌ ਤਿਰਾਸੀ ਈਸਵੀ, ਸਰਵ ਨਿਰੰਤਰ ਉੱਨੀ ਸੌ ਸਤਾਸੀ ਈਸਵੀ, ਜਿਹੜਾ ਕਿ ਇਹਨਾਂ ਦਾ ਸਮੁੱਚਾ ਕਾਵਿ ਸੰਗ੍ਰਹਿ ਸੀ। ਸੋ ਪ੍ਰੀਤਮ ਸਿੰਘ ਸਫ਼ੀਰ ਦਾ ਪਹਿਲਾ ਕਾਵਿ ਸੰਗ੍ਰਹਿ ਕੱਤਕ ਕੂੰਜਾਂ ਕਦੋਂ ਪ੍ਰਕਾਸ਼ਿਤ ਹੋਇਆ? ਉੱਨੀ ਸੌ ਇਕਿਆਲੀ ਈਸਵੀ ਵਿੱਚ। ਔਰ ਸਰਵ ਨਿਰੰਤਰ ਆਖਰੀ ਕਾਵਿ ਸੰਗ੍ਰਹਿ ਉੱਨੀ ਸੌ ਸਤਾਸੀ ਈਸਵੀ ਵਿੱਚ ਪ੍ਰਕਾਸ਼ਿਤ ਹੋਇਆ। ਸੋ ਪਹਿਲਾ ਕਾਵਿ ਸੰਗ੍ਰਹਿ, ਆਖਰੀ ਕਾਵਿ ਸੰਗ੍ਰਹਿ, ਇਹ ਪ੍ਰਸ਼ਨ ਜਿਹੜੇ ਨੇ ਇੰਪੋਰਟੈਂਟ ਹੁੰਦੇ ਹਨ, ਕਿਉਂਕਿ ਹਰ ਵਾਰ ਪੇਪਰ 'ਚ ਜਾਂ ਤੇ ਪੁੱਛਿਆ ਜਾਂਦਾ ਹੈ ਕਿ ਕਿਸੇ ਕਵੀ ਦਾ ਪਹਿਲਾ ਕਾਵਿ ਸੰਗ੍ਰਹਿ ਕਿਹੜਾ ਹੈ ਜਾਂ ਉਸ ਦੇ ਅਖੀਰੀ ਕਾਵਿ ਸੰਗ੍ਰਹਿ ਦਾ ਨਾਮ ਪੁੱਛਿਆ ਜਾਂਦਾ ਹੈ। ਸੋ ਸਰਵ ਨਿਰੰਤਰ ਉਹਨਾਂ ਦਾ ਆਖਰੀ ਕਾਵਿ ਸੰਗ੍ਰਹਿ ਉੱਨੀ ਸੌ ਸਤਾਸੀ 'ਚ ਪ੍ਰਕਾਸ਼ਿਤ ਹੋਇਆ। ਪੁਰਸਕਾਰ: ਪੰਜਾਬ ਸਰਕਾਰ ਵੱਲੋਂ ਸ਼੍ਰੋਮਣੀ ਸਾਹਿਤ ਪੁਰਸਕਾਰ ਉੱਨੀ ਸੌ ਛਿਆਹਠ ਈਸਵੀ ਵਿੱਚ ਉਹਨਾਂ ਨੂੰ ਮਿਲਿਆ। ਪੰਜਾਬੀ ਸਾਹਿਤ ਅਕੈਡਮੀ ਵੱਲੋਂ ਸਾਹਿਤ ਅਕਾਦਮੀ ਪੁਰਸਕਾਰ ਉੱਨੀ ਸੌ ਤਿਰਾਸੀ ਈਸਵੀ ਵਿੱਚ ਉਹਨਾਂ ਦੀ ਪੁਸਤਕ ਸੀ ਅਨੇਕ ਵਿਸਥਾਰ, ਉਸ ਨੂੰ ਮਿਲਿਆ ਹੈ। ਪੰਜਾਬ ਸਰਕਾਰ ਵੱਲੋਂ ਸ਼੍ਰੋਮਣੀ ਸਾਹਿਤ ਪੁਰਸਕਾਰ, ਸਾਹਿਤਕਾਰ ਪੁਰਸਕਾਰ ਉੱਨੀ ਸੌ ਛਿਆਹਠ, ਸਾਹਿਤ ਅਕੈਡਮੀ ਪੁਰਸਕਾਰ ਉੱਨੀ ਸੌ ਤਿਰਾਸੀ ਚ, ਬੁੱਕ ਕਿਹੜੀ ਸੀ? ਅਨੇਕ ਵਿਸਥਾਰ ਤੇ ਉਹਨਾਂ ਨੂੰ ਮਿਲਿਆ। ਇਸ ਤੋਂ ਇਲਾਵਾ ਕਰਤਾਰ ਸਿੰਘ ਧਾਲੀਵਾਲ ਉੱਨੀ ਸੌ ਅਠਾਸੀ ਈਸਵੀ ਵਿੱਚ ਪੁਰਸਕਾਰ ਮਿਲਿਆ ਤੇ ਮੌਤ ਉਹਨਾਂ ਦੀ ਹੋਈ ਹੈ ਜੀ ਇਕੱਤੀ ਮਾਰਚ ਉੱਨੀ ਸੌ ਨੜਿਨਵੇਂ ਈਸਵੀ ਨੂੰ। ਜਨਮ ਹੋਇਆ ਚੌਦਾਂ ਅਪ੍ਰੈਲ ਉੱਨੀ ਸੌ ਸੋਲਾਂ ਈਸਵੀ ਨੂੰ ਤੇ ਮੌਤ ਹੋਈ ਹੈ ਉਹਨਾਂ ਦੀ ਇਕੱਤੀ ਮਾਰਚ ਉੱਨੀ ਸੌ ਨੜਿਨਵੇਂ ਈਸਵੀ ਨੂੰ। ਤਾਂ ਉਹਨਾਂ ਦਾ ਜੀਵਨ ਕਾਲ ਉੱਨੀ ਸੌ ਸੋਲਾਂ ਤੋਂ ਉੱਨੀ ਸੌ ਨੜਿਨਵੇਂ ਈਸਵੀ ਤੱਕ ਦਾ ਹੈ। ਸੋ ਕਾਵਿ ਸੰਗ੍ਰਹਿਾਂ ਬਾਰੇ ਜਿਹੜਾ ਹੈ ਪ੍ਰਸ਼ਨ ਜ਼ਰੂਰ ਪੁੱਛਿਆ ਜਾਂਦਾ ਹੈ, ਕਿਹੜੀ ਪੁਸਤਕ ਤੇ ਕਿਹੜਾ ਪੁਰਸਕਾਰ ਕਦੋਂ ਪ੍ਰਾਪਤ ਹੋਇਆ, ਇਹ ਪ੍ਰਸ਼ਨ ਵੀ ਇੰਪੋਰਟੈਂਟ ਹਨ। ਸੋ ਇਸ ਤੋਂ ਇਲਾਵਾ ਮਹੱਤਵਪੂਰਨ ਗੱਲਾਂ ਕਰਦੇ ਹਾਂ ਜਿਨ੍ਹਾਂ ਚੋਂ ਕਿ ਮਾਸਟਰ ਕੈਡਰ ਯੂ ਜੀ ਸੀ ਦੇ ਐਗਜ਼ਾਮ 'ਚ ਕਈ ਵਾਰ ਪ੍ਰਸ਼ਨ ਪੁੱਛੇ ਜਾਂਦੇ ਹਨ। ਤਾਂ ਗੱਲਬਾਤ ਕਰਦੇ ਹਾਂ ਪ੍ਰੀਤਮ ਸਿੰਘ ਸਫ਼ੀਰ ਦੀ ਕਵਿਤਾ ਦੇ ਵਿਸ਼ੇ ਬਾਰੇ। ਉਹਨਾਂ ਦਾ ਵਿਸ਼ਾ ਅਧਿਆਤਮਕ, ਵਿਅਕਤੀਵਾਦੀ ਤੇ ਸਮਾਜਵਾਦੀ ਸੀ। ਪ੍ਰੀਤਮ ਸਿੰਘ ਸਫ਼ੀਰ ਨੇ ਛੰਦ ਮੁਕਤ ਕਵਿਤਾ ਲਿਖੀ। ਪ੍ਰੋਫੈਸਰ ਪੂਰਨ ਸਿੰਘ ਛੰਦ ਮੁਕਤ ਕਵਿਤਾ ਦੇ ਮੋਢੀ ਕਵੀ ਹੋਏ ਹਨ। ਪ੍ਰੀਤਮ ਸਿੰਘ ਸਫ਼ੀਰ ਨੇ ਵੀ ਜਿਹੜੀ ਕਵਿਤਾ ਹੈ ਉਹ ਆਪਣੀ ਛੰਦ ਮੁਕਤ ਲਿਖੀ ਹੈ। ਤੇ ਉਹਨਾਂ ਦੀ ਕਵਿਤਾ ਦੇ ਵਿਸ਼ੇ ਕਿਹੜੇ-ਕਿਹੜੇ ਸਨ? ਅਧਿਆਤਮਕ, ਵਿਅਕਤੀਵਾਦੀ ਤੇ ਸਮਾਜਵਾਦੀ ਸਨ। ਸੋ ਇੰਪੋਰਟੈਂਟ ਹੈ ਇਹ। ਪ੍ਰੀਤਮ ਸਿੰਘ ਸਫ਼ੀਰ ਨੂੰ ਬੌਧਿਕ ਰਹੱਸਵਾਦ ਬੌਧਿਕ ਰਹੱਸਵਾਦੀ ਕਿਹਾ ਜਾਂਦਾ ਹੈ।
ਪ੍ਰੀਤਮ ਸਿੰਘ ਸਫ਼ੀਰ ਨੂੰ ਭਾਸ਼ਾ ਦਾ ਬਾਦਸ਼ਾਹ ਕਿਹਾ ਜਾਂਦਾ ਹੈ। ਤੁਹਾਨੂੰ ਕੁਐਸਚਨ ਆਏਗਾ ਕਿ ਭਾਸ਼ਾ ਦਾ ਬਾਦਸ਼ਾਹ ਕਿਸ ਕਵੀ ਨੂੰ ਕਿਹਾ ਜਾਂਦਾ ਹੈ? ਪ੍ਰੀਤਮ ਸਿੰਘ ਸਫ਼ੀਰ ਨੂੰ ਕਿਹਾ ਜਾਂਦਾ ਹੈ। ਭਾਈ ਵੀਰ ਸਿੰਘ ਨੂੰ ਆਧੁਨਿਕ ਕਵਿਤਾ ਦਾ ਮੋਢੀ ਕਵੀ ਕਿਹਾ ਜਾਂਦਾ ਹੈ, ਕੁਦਰਤ ਦਾ ਪ੍ਰੇਮੀ ਕਵੀ ਕਿਹਾ ਜਾਂਦਾ ਹੈ। ਪ੍ਰੋਫੈਸਰ ਪੂਰਨ ਸਿੰਘ ਨੂੰ ਖੁੱਲੀ ਕਵਿਤਾ ਦਾ ਮੋਢੀ ਕਵੀ ਕਿਹਾ ਜਾਂਦਾ ਹੈ। ਇਸੇ ਤਰ੍ਹਾਂ ਭਾਸ਼ਾ ਦਾ ਬਾਦਸ਼ਾਹ ਕਿਸ ਨੂੰ ਕਿਹਾ ਜਾਂਦਾ ਹੈ ਜੀ? ਪ੍ਰੀਤਮ ਸਿੰਘ ਸਫ਼ੀਰ ਨੂੰ ਕਿਹਾ ਜਾਂਦਾ ਹੈ। ਇਸ ਤਰ੍ਹਾਂ ਦੇ ਜੋ ਉਹਨਾਂ ਨੂੰ ਨਾਮ ਦਿੱਤੇ ਗਏ ਹਨ, ਉਹ ਯਾਦ ਜ਼ਰੂਰ ਰੱਖਣੇ ਹਨ ਆਪਾਂ। ਪ੍ਰੀਤਮ ਸਿੰਘ ਸਫ਼ੀਰ ਦੀ ਕਾਵਿ ਸ਼ਬਦਾਵਲੀ ਦੇ ਉੱਪਰ ਕਿੱਥੋਂ ਦਾ, ਕਿਹੜੇ ਇਲਾਕੇ ਦਾ, ਪੋਠੋਹਾਰੀ ਭਾਸ਼ਾ ਦਾ ਪ੍ਰਭਾਵ ਸੀ, ਕਿਉਂਕਿ ਪੋਠੋਹਾਰ ਇਲਾਕੇ ਨਾਲ ਸੰਬੰਧ ਰੱਖਦੇ ਹਨ। ਪ੍ਰੀਤਮ ਸਿੰਘ ਸਫ਼ੀਰ ਆਧੁਨਿਕਤਾ ਵਿੱਚ ਰੰਗੀ ਕਲਾਸੀਕਲ ਸੰਵੇਦਨਾ ਵਾਲਾ ਰਹੱਸਵਾਦੀ ਪੰਜਾਬੀ ਕਵੀ ਸੀ। ਆਧੁਨਿਕਤਾ ਵਿੱਚ ਰੰਗੀ ਕਲਾਸੀਕਲ, ਪੁਰਾਣੀਆਂ ਚੀਜ਼ਾਂ, ਸੰਵੇਦਨਾ ਵਾਲਾ ਰਹੱਸਵਾਦੀ ਪੰਜਾਬੀ ਕਵੀ ਸੀ। ਸੋ ਉਸ ਦੀ ਜੋ ਕਵਿਤਾ ਦੀ ਸ਼ਬਦਾਵਲੀ ਸੀ, ਉਸ ਤੇ ਪੋਠੋਹਾਰੀ, ਜੋ ਕਿ ਪਾਕਿਸਤਾਨ ਦੀ ਇੱਕ ਉਪਭਾਸ਼ਾ ਹੈ, ਉਸ ਦਾ ਪ੍ਰਭਾਵ ਸੀ। ਪ੍ਰੀਤਮ ਸਿੰਘ ਸਫ਼ੀਰ ਭਾਈ ਵੀਰ ਸਿੰਘ ਦੇ ਵਾਂਗ ਕਵਿਤਾ ਨੂੰ ਧੁਰ ਦਰਗਾਹਾਂ ਦੀ ਚੀਜ਼ ਮੰਨਦੇ ਹਨ ਕਿ ਕਵਿਤਾ ਧੁਰ ਦਰਗਾਹਾਂ ਤੋਂ ਉਤਰੀ ਹੋਈ ਕੀ ਚੀਜ਼ ਹੈ। ਕਵਿਤਾ ਵਿੱਚ ਸੰਯੋਗ ਵਿਜੋਗ ਦੋਨਾਂ ਅਵਸਥਾਵਾਂ ਦਾ ਵਰਣਨ ਕਰਦੇ ਹਨ। ਭਾਈ ਵੀਰ ਸਿੰਘ ਕਵਿਤਾ ਨੂੰ ਧੁਰ ਦਰਗਾਹਾਂ ਤੋਂ ਉਤਰੀ ਹੋਈ ਚੀਜ਼ ਮੰਨਦੇ ਹਨ। ਇਹੀ ਵਿਚਾਰ ਪ੍ਰੀਤਮ ਸਿੰਘ ਸਫ਼ੀਰ ਦੇ ਹਨ ਕਵਿਤਾ ਬਾਰੇ। ਆਪਣੀ ਕਵਿਤਾ ਵਿੱਚ ਉਹ ਸੰਯੋਗ ਤੇ ਵਿਯੋਗ ਦੋਨਾਂ ਹੀ ਅਵਸਥਾਵਾਂ ਦਾ ਬੜੀ ਖੂਬਸੂਰਤੀ ਦੇ ਨਾਲ ਵਰਣਨ ਕਰਦੇ ਹਨ। ਪ੍ਰੀਤਮ ਸਿੰਘ ਸਫ਼ੀਰ ਨੇ ਵੰਡ ਤੋਂ ਬਾਅਦ ਦਿੱਲੀ ਵਕਾਲਤ ਕੀਤੀ ਤੇ ਪ੍ਰੀਤਮ ਸਿੰਘ ਸਫ਼ੀਰ ਦੂਜੇ ਦੌਰ ਦੇ ਕਵੀ ਸਨ, ਜੋ ਸਾਡੇ ਅੱਜ ਦੇ ਪ੍ਰਸ਼ਨ ਦਾ ਉੱਤਰ ਵੀ ਹੈ। ਜੇਕਰ ਅਜੇ ਤੱਕ ਤੁਸੀਂ ਮੇਰਾ ਚੈਨਲ ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਕਿਰਪਾ ਕਰਕੇ ਮੇਰੇ ਚੈਨਲ ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਕਰ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ। ਇਸ ਤੋਂ ਇਲਾਵਾ ਕਮੈਂਟ ਬਾਕਸ ਵਿੱਚ ਜਾ ਕੇ ਤੁਸੀਂ ਜ਼ਰੂਰ ਲਿਖਣਾ ਹੈ ਕਿ ਮੇਰੇ ਦੁਆਰਾ ਕਰਾਇਆ ਵਿਸ਼ਾ ਤੁਹਾਡੇ ਲਈ ਕਿੰਨਾ ਕੁ ਸਾਰਥਕ ਸਿੱਧ ਹੋਇਆ ਹੈ। ਸੋ ਪ੍ਰੀਤਮ ਸਿੰਘ ਸਫ਼ੀਰ ਕਿਹੜੇ ਦੌਰ ਦੇ ਕਵੀ ਹੋਏ ਹਨ? ਉਹ ਦੂਜੇ ਦੌਰ ਦੇ ਕਵੀ ਹੋਏ ਹਨ। ਤਾਂ ਇੰਪੋਰਟੈਂਟ ਪ੍ਰਸ਼ਨ ਹੈ, ਕਿਉਂਕਿ ਦੌਰ ਬਾਰੇ ਜ਼ਰੂਰ ਪੁੱਛਿਆ ਜਾਂਦਾ ਹੈ। ਅੱਜ ਦੀ ਵੀਡੀਓ ਦਾ ਲਾਸਟ ਪ੍ਰਸ਼ਨ, ਪ੍ਰੀਤਮ ਸਿੰਘ ਸਫ਼ੀਰ ਆਧੁਨਿਕਤਾ ਵਿੱਚ ਰੰਗੀ ਕਲਾਸੀਕਲ ਸੰਵੇਦਨਾ ਵਾਲਾ ਰਹੱਸਵਾਦੀ ਪੰਜਾਬੀ ਕਵੀ ਸੀ। ਸੋ ਇਸ ਤਰ੍ਹਾਂ ਅੱਜ ਦੀ ਵੀਡੀਓ ਪ੍ਰੀਤਮ ਸਿੰਘ ਸਫ਼ੀਰ ਦੇ ਬਾਰੇ ਸੀ, ਜੋ ਕਿ ਆਧੁਨਿਕ ਕਵੀ ਹਨ, ਜਿਨ੍ਹਾਂ ਦਾ ਜੀਵਨ ਕਾਲ ਉੱਨੀ ਸੌ ਸੋਲਾਂ ਤੋਂ ਉੱਨੀ ਸੌ ਨੜਿਨਵੇਂ ਈਸਵੀ ਤੱਕ ਦਾ ਹੈ ਤੇ ਉਹਨਾਂ ਦਾ ਜੋ ਜਨਮ ਹੈ ਚੌਦਾਂ ਅਪ੍ਰੈਲ ਉੱਨੀ ਸੌ ਸੋਲਾਂ ਨੂੰ ਪਿੰਡ ਮਲਕਪੁਰ, ਜ਼ਿਲ੍ਹਾ ਰਾਵਲਪਿੰਡੀ ਵਿੱਚ ਹੋਇਆ। ਉਹਨਾਂ ਨੇ ਐਲ ਐਲ ਬੀ ਕੀਤੀ ਤੇ ਉਹਨਾਂ ਦੀ ਮੌਤ ਇਕੱਤੀ ਮਾਰਚ ਉੱਨੀ ਸੌ ਨੜਿਨਵੇਂ ਈਸਵੀ ਨੂੰ ਹੋਈ।
ਉਹਨਾਂ ਦੀ ਪਹਿਲੀ ਜੋ ਰਚਨਾ ਰਚਨਾ ਹੈ ਕੱਤਕ ਕੂੰਜਾਂ, ਉੱਨੀ ਸੌ ਇਕਤਾਲੀ ਈਸਵੀ ਵਿੱਚ ਪ੍ਰਕਾਸ਼ਿਤ ਹੋਈ ਤੇ ਉਹਨਾਂ ਦੀ ਲਾਸਟ ਰਚਨਾ ਸਰਵ ਨਿਰੰਤਰ, ਜੋ ਕਿ ਸਮੁੱਚਾ ਕਾਵਿ ਸੰਗ੍ਰਹਿ ਹੈ, ਉੱਨੀ ਸੌ ਸਤਾਸੀ ਈਸਵੀ ਵਿੱਚ ਪ੍ਰਕਾਸ਼ਿਤ ਹੋਈ। ਸੋ ਇਸ ਤਰ੍ਹਾਂ ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਪ੍ਰੀਤਮ ਸਿੰਘ ਸਫ਼ੀਰ ਦੇ ਬਾਰੇ ਇੰਪੋਰਟੈਂਟ ਜਾਣਕਾਰੀ ਦਿੱਤੀ। ਹੋਰ ਇਸ ਤਰ੍ਹਾਂ ਦੀਆਂ ਜਾਣਕਾਰੀਆਂ ਪ੍ਰਾਪਤ ਕਰਨ ਲਈ ਮੇਰੇ YouTube channel ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਮਹੱਤਵ ਕਰ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ ਜੀ। ਇਸ ਚੈਨਲ ਤੇ ਮੈਂ ਤੁਹਾਨੂੰ ਫ੍ਰੀ ਆਫ ਕੋਸਟ ਹਰ ਤਰ੍ਹਾਂ ਦੀ ਕੋਚਿੰਗ ਦੇ ਰਹੀ ਹਾਂ। ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਇਸ ਤੋਂ ਇਲਾਵਾ ਫੇਸਬੁੱਕ ਤੇ ਮੇਰਾ ਇੱਕ ਪੇਜ ਪੰਜਾਬੀ ਵਾਲੇ ਭੈਣ ਜੀ ਦੇ ਨਾਮ ਤੇ ਚੱਲ ਰਿਹਾ ਹੈ। ਮੇਰੇ ਪੇਜ ਨੂੰ ਲਾਈਕ, ਫੋਲੋ ਅਤੇ ਸ਼ੇਅਰ ਜ਼ਰੂਰ ਕਰੋ ਜੀ। ਮੇਰੇ ਚੈਨਲ ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਕਰ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ, ਪੇਪਰ ਦੀ ਤਿਆਰੀ ਕਰੋ। ਧੰਨਵਾਦ।